ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs। ਹਰੇਕ ਬੰਦੇ ਨੂੰ ਸੁਪਨਾ ਵੇਖਣ ਦਾ ਹੱਕ ਹੈ, ਸੁਪਨੇ ਵੇਖਣੇ ਚਾਹੀਦੇ ਆ, ਪਰ ਐਡੇ ਵੀ ਵੱਡੇ ਸੁਪਨੇ ਆਪਾਂ ਨੂੰ ਦੇਖਣੇ ਨਹੀਂ ਚਾਹੀਦੇ ਕਿ ਜੇ ਉਹ ਸੁਪਨੇ ਨਹੀਂ ਪੂਰੇ ਹੁੰਦੇ ਤਾਂ ਆਪਾਂ ਗਲਤ ਰਾਹ ਤੇ ਤੁਰ ਪਈਏ ਤੇ ਆਪਾਂ ਆਪਦੀ ਜੀਵਨ ਲੀਲਾ ਹੀ ਸਮਾਪਤ ਕਰ ਲਈਏ। ਇਹ ਗਲਤ ਜਿਹੜਾ ਹੈਗਾ ਰਾਹ ਬਿਲਕੁਲ ਵੀ ਅਪਣਾਉਣਾ ਨਹੀਂ ਚਾਹੀਦਾ, ਸਗੋਂ ਹਿੰਮਤ ਹੌਸਲਾ ਬੰਦੇ ਨੂੰ ਕਦੇ ਨਹੀਂ ਛੱਡਣਾ ਚਾਹੀਦਾ। ਹਮੇਸ਼ਾ ਆਪਾਂ ਇਹੀ ਸਿੱਖਦੇ ਆ ਰਹੇ ਹਾਂ ਵੀ ਹਿੰਮਤ ਹੌਸਲਾ ਜਿਹੜਾ ਹੈਗਾ ਸਭ ਨੂੰ ਵੱਡਾ ਆਪਣਾ ਹਥਿਆਰ ਹੈ। ਤੇ ਕੱਲ੍ਹ ਮੈਂ ਜਦੋਂ ਅਖਬਾਰ ਚੱਕਿਆ ਤਾਂ ਅਖਬਾਰ ਪੜ੍ਹ ਰਿਹਾ ਸੀ ਤਾਂ ਤਿੰਨ ਖਬਰਾਂ ਜਿਹੜੀਆਂ ਮਨਹੂਸ ਖਬਰਾਂ ਕਹਿ ਸਕਦੇ ਹਾਂ, ਉਹ ਸਿਰਫ ਕਨੇਡਾ ਤੋਂ ਸੀ ਵੀ ਤਿੰਨ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਨੇ ਕਨੇਡਾ ਦੇ ਚੱਕਰ ਦੇ ਵਿੱਚ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਤੇ ਇੱਦਾਂ ਨਹੀਂ ਹੋਣਾ ਚਾਹੀਦਾ ਸੀ। ਪੜ੍ਹ ਕੇ ਧੱਕਾ ਲੱਗਿਆ। ਇਹ ਸਿਰਫ ਇਹ ਤਿੰਨ ਨੌਜਵਾਨਾਂ ਦੀ ਕਹਾਣੀ ਨਹੀਂ, ਹੋਰ ਵੀ ਸੈਂਕੜੇ ਨੌਜਵਾਨ ਹੈਗੇ ਆ ਜਿਨ੍ਹਾਂ ਦੀ ਇਸੇ ਤਰ੍ਹਾਂ ਦੀ ਕਹਾਣੀ ਹੈਗੀ ਹੈ ਕਨੇਡਾ ਨੂੰ ਲੈ ਕੇ ਵੀ ਬਹੁਤ ਵੱਡੇ ਸੁਪਨੇ ਆਪਣੇ ਭੈਣ ਭਰਾ ਦੇਖ ਲੈਂਦੇ ਆ, ਜਦੋਂ ਪੂਰੇ ਨਹੀਂ ਹੁੰਦੇ ਤਾਂ ਉਹ ਫਿਰ ਗਲਤ ਰਾਹ ਚੁਣ ਲੈਂਦੇ ਆ। ਹੁਣ ਜਿਹੜੀ ਪਹਿਲੀ ਖਬਰ ਹੈ, ਪਹਿਲੀ ਖਬਰ ਬਾਰੇ ਮੈਂ ਤੁਹਾਨੂੰ ਦੱਸਦਾ ਵੀ ਮਲੇਰਕੋਟਲੇ ਦਾ ਪਿੰਡ ਹੈਗਾ ਬੀੜ ਅਹਿਮਦਾਬਾਦ, ਜਿੱਥੇ ਮੁੰਡਾ ਹੈਗਾ ਹਰਮਨਜੋਤ ਹੈ ਮੁੰਡਾ, 22 ਸਾਲ ਉਹਦੀ ਉਮਰ ਸੀਗੀ, ਜਿਹਨੇ ਸਰੀ ਦੇ ਵਿੱਚ ਫਾਹਾ ਲੈ ਕੇ ਆਪਦੀ ਜੀਵਨ ਲੀਲਾ ਸਮਾਪਤ ਕਰ ਲਈ। ਹੁਣ ਇਹ ਜਿਹੜਾ ਇਸ ਰਸਤੇ ਤੇ ਜਾਣ ਦਾ ਇਹਦਾ ਕਾਰਨ ਕੀ ਸੀਗਾ ਕਿ ਸਟੱਡੀ ਦੇ ਵਿੱਚ ਇਹਦੇ ਨੰਬਰ ਬਹੁਤ ਘੱਟ ਆਏ ਤੇ ਵਰਕ ਪਰਮਿਟ ਤੇ ਸੀਗਾ, ਤੇ ਜਦੋਂ ਇਹਨੂੰ ਲੱਗਿਆ ਵੀ ਮੇਰੀ PR ਨਹੀਂ ਹੋਣੀ ਤਾਂ ਇਹਨੇ ਗਲਤ ਰਾਹ ਚੁਣ ਕੇ ਆਪਦੀ ਜੀਵਨ ਲੀਲਾ ਸਮਾਪਤ ਕਰ ਲਈ, ਹੌਸਲਾ ਛੱਡ ਗਿਆ, ਕਿਉਂਕਿ ਅਜਿਹੇ ਮੁਲਕਾਂ ਦੇ ਵਿੱਚ ਕੋਈ ਹੌਸਲਾ ਦੇਣ ਵਾਲਾ ਨਹੀਂ ਹੈਗਾ, ਕੋਈ ਉੱਥੇ ਬਾਂਹ ਨਹੀਂ ਫੜਦਾ ਗਾ। ਜੇ ਹੁਣ ਇਹ ਮੁੰਡੇ ਦੀ ਸਟੋਰੀ ਵੀ ਵਿਚਾਰੇ ਦੀ ਬੜੀ ਸ਼ੌਕਿੰਗ ਸਟੋਰੀ ਹੈ। 2.5 ਸਾਲ ਦਾ ਸੀਗਾ ਜਦੋਂ ਮਾਂ ਪਿਓ ਚਲੇ ਗਏ ਇਸ ਦੁਨੀਆ ਤੋਂ, ਤੇ ਨਾਨਕਿਆਂ ਨੇ ਪਾਲਿਆ ਸੀਗਾ, ਨਾਨਕਿਆਂ ਨੇ ਹੀ ਖਰਚਾ ਕੀਤਾ ਸੀਗਾ। ਤੇ ਜਦੋਂ ਵੱਡਾ ਹੋਇਆ, ਪਲੱਸ 2 ਕੀਤੀ, ਪਲੱਸ 2 ਤੋਂ ਬਾਅਦ ਲੱਖਾਂ ਰੁਪਏ ਖਰਚ ਕਰਕੇ ਨਾਨਕਿਆਂ ਨੇ ਇਹਨੂੰ ਕਨੇਡਾ ਭੇਜ ਦਿੱਤਾ ਵੀ ਚਲੋ ਇਹਦੇ ਪੈਰ ਲੱਗ ਜਾਣਗੇ, ਇੰਡੀਪੈਂਡੈਂਟ ਹੋ ਜਾਊਗਾ। ਪਰ ਵਿਚਾਰਾ ਪਹਿਲਾਂ ਕਾਫੀ ਵੱਡੀ ਟ੍ਰੈਜਡੀ ਚੋਂ ਨਿਕਲਿਆ ਸੀਗਾ ਤੇ ਆਇਆ ਤਾਂ ਸੀਗਾ ਵੀ ਸੁਪਨੇ ਵੱਡੇ ਲੈ ਕੇ, ਪਰ ਉਹ ਸੁਪਨੇ ਨਹੀਂ ਪੂਰੇ ਹੋਏ, ਹੌਸਲਾ ਛੱਡ ਗਿਆ ਤੇ ਅਖੀਰੀ ਆਪਦੀ ਜ਼ਿੰਦਗੀ ਦੀ ਜਿਹੜੀ ਜੰਗ ਆ ਉਹ ਹਾਰ ਗਿਆ। ਹੁਣ ਦੂਜੀ ਖਬਰ ਸੀਗੀ, ਦੂਜੀ ਖਬਰ ਹੈਗੀ ਆ ਹੁਸ਼ਿਆਰਪੁਰ ਜ਼ਿਲ੍ਹੇ ਦਾ ਪਿੰਡ ਆ ਸ਼ੈਲਾਂ ਕਲਾਂ, ਤੇ ਉੱਥੋਂ ਦਾ ਨੌਜਵਾਨ ਸੀਗਾ ਕਰਨਵੀਰ ਸਿੰਘ, ਉਮਰ 23 ਸਾਲ ਸੀਗੀ। ਇਸ ਮੁੰਡੇ ਨੇ ਵੀ ਆਪਦੀ ਜੀਵਨ ਲੀਲਾ ਸਮਾਪਤ ਕਰ ਲਈ ਕਨੇਡਾ ਦੇ ਚੱਕਰ 'ਚ। ਹੋਇਆ ਕੀ ਸੀਗਾ ਕਿ ਹੁਸ਼ਿਆਰਪੁਰ ਦੀ ਲੜਕੀ ਸੀਗੀ, ਮਈ ਦੇ ਵਿੱਚ 2022 'ਚ ਇਹਦੀ ਰਿੰਗ ਸੈਰੇਮਨੀ ਹੋ ਗਈ ਸੀ ਉਸ ਲੜਕੀ ਨਾਲ ਤੇ ਇਹ ਗੱਲ ਤੈਅ ਹੋਈ ਸੀ ਵੀ ਉਹ ਲੜਕੀ ਕਨੇਡਾ ਜਾਊਗੀ, ਜਿਹੜਾ ਖਰਚਾ ਹੈਗਾ ਉਹ ਮੁੰਡੇ ਵਾਲੇ ਕਰਨਗੇ ਤੇ ਉੱਥੇ ਜਾ ਕੇ ਜਿਹੜੇ ਆਪਾਂ ਜਿਹਨੂੰ ਕਹਿ ਦਿੰਦੇ ਆ ਵੀ ਪੇਪਰ ਮੈਰਿਜ ਕਰਕੇ ਤੇ ਉੱਥੇ ਇਹ ਇਹਦਾ ਮੁੰਡੇ ਦਾ ਵੀਜ਼ਾ ਅਪਲਾਈ ਕਰੂਗੀ, ਉਹਨੂੰ ਬੁਲਾਊਗੀ। ਪਰ ਟਾਈਮ ਲੰਘਦਾ ਗਿਆ, ਲੜਕੀ ਲਾਰੇ ਲਾਉਂਦੀ ਰਹੀ ਵੀ ਜਿਹੜਾ ਹੈਗਾ ਵੀਜ਼ਾ ਪ੍ਰੋਸੈਸ 'ਚ ਹੈ, ਛੇਤੀ ਆ ਜਾਊਗਾ। ਅਖੀਰੀ ਜਿਹੜਾ ਹੈਗਾ ਲੜਕੀ ਨੇ ਨਾ ਕਰਤੀ। ਤੇ ਹੁਣ ਮੁੰਡੇ ਵਾਲਿਆਂ ਨੇ ਕੀ ਸੀਗਾ, ਮੁੰਡੇ ਵਾਲਿਆਂ ਨੇ ਵਿਚਾਰਿਆਂ ਨੇ 20 ਲੱਖ ਰੁਪਈਆ ਖਰਚਾ ਕੀਤਾ ਸੀਗਾ ਕੁੜੀ ਨੂੰ ਬਾਹਰ ਭੇਜਣ ਦਾ। ਈਵਨ $500 ਵੀ ਉਹਨੂੰ ਦਿੱਤੇ ਸੀਗੇ ਜਦੋਂ ਉਹਨੂੰ ਲੋੜ ਸੀ ਤੇ 1,22,000 ਦੀ ਟਿਕਟ ਵੀ ਲੈ ਕੇ ਦਿੱਤੀ ਸੀਗੀ। ਤੇ ਪਹਿਲਾਂ ਤਾਂ ਲਾਰੇ ਲਾਉਂਦੀ ਰਹੀ, ਪਰ ਜਦੋਂ ਇਹਨੇ ਜਵਾਬ ਦੇਤਾ ਤਾਂ ਮੁੰਡਾ ਜਿਹੜਾ ਹੈਗਾ ਸਦਮੇ 'ਚ ਰਹਿਣ ਲੱਗ ਗਿਆ ਤੇ ਅਖੀਰੀ ਜਦੋਂ ਉਹਨੂੰ ਲੱਗਿਆ ਵੀ ਹੁਣ ਮੇਰਾ ਕੋਈ ਚਾਂਸ ਨਹੀਂ ਹੈਗਾ ਜਾਣ ਦਾ, ਤੇ ਉਸ ਤੋਂ ਬਾਅਦ ਮੁੰਡੇ ਨੇ ਆਪਦੀ ਜੀਵਨ ਲੀਲਾ ਸਮਾਪਤ ਕਰ ਲਈ। ਭਾਵੇਂ ਕਿ ਜਿਹੜੀ FIR lodge ਹੋ ਗਈ ਹੈ ਕੁੜੀ ਵਾਲਿਆਂ ਦੇ ਘਰਦਿਆਂ ਦੇ ਖਿਲਾਫ, ਪਰ ਜਿਹੜਾ ਨੌਜਵਾਨ ਮੁੰਡਾ ਚਲਾ ਗਿਆ ਉਹ ਵਾਪਸ ਨਹੀਂ ਆਉਣਾਗਾ। ਤੇ ਮੈਂ ਜਿਵੇਂ ਪਹਿਲਾਂ ਕਹਿ ਰਿਹਾ ਸੀਗਾ ਵੀ ਜ਼ਰੂਰ ਆਪਾਂ ਨੂੰ ਸੁਪਨੇ ਦੇਖਣੇ ਚਾਹੀਦੇ ਆ। ਸੁਪਨੇ ਉਹੀ ਦੇਖੋ ਜਿਹੜੇ ਸੁਪਨੇ ਆਪਾਂ ਪੂਰੇ ਕਰ ਸਕਦੇ ਆ। ਜੇ ਸੁਪਨੇ ਵੱਡੇ ਦੇਖ ਵੀ ਲਏ ਆ ਤਾਂ ਫਿਰ ਹੌਸਲਾ ਰੱਖੋ, ਹੌਸਲੇ ਨਾਲ ਸਾਰਾ ਕੁਝ ਹੋ ਸਕਦਾ। ਪਰ ਜਿਹੜਾ ਨੌਜਵਾਨ ਮੁੰਡੇ ਕੁੜੀਆਂ 'ਚ ਇੰਨਾ ਹੌਸਲਾ ਨਹੀਂ ਹੁੰਦਾ, ਉਹਨਾਂ ਨੂੰ ਕੋਈ ਗਾਈਡ ਕਰਨ ਵਾਲਾ ਨਹੀਂ ਮਿਲਦਾ ਜਾਂ ਉਹ ਆਪਦੀ ਜਿਹੜੀ ਸਟ੍ਰੈਸ ਆ ਕਿਸੇ ਨਾਲ ਸਾਂਝਾ ਨਹੀਂ ਕਰਦੇਗੇ, ਦੂਰ ਕਰਨ ਦੀ ਕੋਸ਼ਿਸ਼ ਨਹੀਂ ਕਰਦੇ, ਜਿਹਦੇ ਕਾਰਨ ਉਹਨਾਂ ਦਾ ਨੁਕਸਾਨ ਹੋ ਜਾਂਦਾ। ਤੇ ਇਸੇ ਤਰ੍ਹਾਂ ਹੀ ਇਹ ਦੋਨਾਂ ਕੇਸਾਂ ਦੇ ਵਿੱਚ ਹੋਇਆ। ਜਿਹੜੀ ਤੀਜੀ ਜਿਹੜੀ ਖਬਰ ਸੀਗੀ, ਮੈਂ ਅਖਬਾਰ ਤੇ ਉਸੇ ਦਿਨ ਹੀ ਜਿਹੜੀ ਕੱਲ੍ਹ ਦੇ ਅਖਬਾਰ ਦੀ ਗੱਲ ਕਰ ਰਿਹਾ ਪੜ੍ਹੀ, ਤਾਨੀਆ ਤਿਆਗੀ ਨਾਂ ਦੀ ਲੜਕੀ ਸੀਗੀ ਤੇ ਇਹਦੀ ਵੀ ਉਮਰ 22-23 ਸਾਲ ਸੀਗੀ, ਦਿੱਲੀ ਦੀ ਰਹਿਣ ਵਾਲੀ ਸੀ, ਕੈਲਗਰੀ ਪੜ੍ਹਨ ਗਈ ਸੀਗੀ। ਪਰ ਵਿਚਾਰੀ ਸਟ੍ਰੈਸ ਹੀ ਇੰਨਾ ਸੀਗਾ, ਜਾਂ ਤਾਂ ਹੋ ਸਕਦਾ ਪੜ੍ਹਾਈ ਦਾ ਸਟ੍ਰੈਸ ਹੋਵੇ ਜਾਂ ਇਹ ਹੋ ਸਕਦਾ ਵੀ ਮੇਰਾ ਕਨੇਡਾ ਦੇ ਵਿੱਚ ਫਿਊਚਰ ਕੋਈ ਬਣਨਾ ਨਹੀਂ ਜਾਂ ਬਣ ਨਹੀਂ ਰਿਹਾ, ਤਾਂ ਇਹਦੀ ਵਿਚਾਰੀ ਦੀ ਕੈਲਗਰੀ ਯੂਨੀਵਰਸਿਟੀ ਦੇ ਵਿੱਚ ਹੀ ਦਿਲ ਦਾ ਦੌਰਾ ਪੈਣ ਕਾਰਨ ਡੈਥ ਹੋ ਗਈ। ਤੇ ਜਿਵੇਂ ਮੈਂ ਪਹਿਲਾਂ ਗੱਲ ਕਰ ਰਿਹਾ ਸੀ ਵੀ ਇਹ ਤਿੰਨ ਕੇਸ ਕੋਈ ਨਵੇਂ ਨਹੀਂ ਜਾਂ ਇਹ ਸਿਰਫ ਤਿੰਨ ਕੇਸ ਹੀ ਨਹੀਂ, ਇਹ ਸੈਂਕੜੇ ਇੱਦਾਂ ਦੇ ਕੇਸ ਹੈ। ਪਹਿਲਾਂ ਵੀ ਬਹੁਤ ਸਾਰੀਆਂ ਖਬਰਾਂ ਕਨੇਡਾ ਤੋਂ ਖਾਸ ਕਰਕੇ ਆਈਆਂ, ਦਿਲ ਦੇ ਦੌਰੇ ਪੈ ਰਹੇ ਸੀਗੇ, ਸੁਸਾਈਡ ਕਰ ਰਹੇ ਸੀਗੇ, ਹੇਟ ਕ੍ਰਾਈਮ ਦੇ ਵਿੱਚ ਪੰਜਾਬੀ ਨੌਜਵਾਨਾਂ ਦਾ ਬਹੁਤ ਨੁਕਸਾਨ ਹੋਇਆ, ਮੁੰਡੇ ਕੁੜੀਆਂ ਦਾ। ਵੀ ਠੀਕ ਹੈ, ਆਪਾਂ ਨੂੰ ਲੱਗਦਾ ਵੀ ਆਪਾਂ ਆਲਾ ਦੁਆਲਾ ਦੇਖ ਕੇ ਇਹ country ਨੂੰ ਚੁਣ ਲਿਆ ਵੀ ਹਾਂ ਇੱਥੇ ਰਾਹ ਸੌਖਾ, ਆਪਾਂ PR ਛੇਤੀ ਹੋ ਜਾਂਗੇ, ਆਪਦੀ ਫੈਮਿਲੀ ਨੂੰ ਬੁਲਾ ਲਾਂਗੇ। ਪਰ ਇੰਨੇ ਵੀ ਆਪਾਂ ਨੂੰ ਜਾਣੀ ਕਿ ਨਹੀਂ ਆਪਾਂ ਨੂੰ ਸੁਪਨੇ ਲੈਣੇ ਚਾਹੀਦੇ ਵੱਡੇ ਵੀ ਜਿਹੜੇ ਪੂਰੇ ਨਹੀਂ ਹੋ ਸਕਦੇ। ਜੇ ਨਹੀਂ ਪੂਰੇ ਹੁੰਦੇ ਤਾਂ ਜਿਵੇਂ ਮੈਂ ਪਹਿਲਾਂ ਕਿਹਾ ਵੀ ਤੁਸੀਂ ਹੌਸਲਾ ਨਾ ਛੱਡੋ ਤੇ ਜਿਹੜਾ ਹੌਸਲੇ ਤੋਂ ਕੰਮ ਲਿਓ। ਹੁਣ ਹਰੇਕ ਬੰਦਾ ਕਾਮਯਾਬ ਨਹੀਂ ਹੁੰਦਾ ਗਾ, ਕਈ ਨਾ ਕਾਮਯਾਬ ਵੀ ਹੁੰਦੇ ਹੁੰਦੇ ਆ, ਨਾ ਕਾਮਯਾਬ ਹੋ ਕੇ ਵੀ ਦੁਬਾਰਾ ਕਾਮਯਾਬ ਹੋ ਜਾਂਦੇ ਆ। ਪਰ ਹੁਣ ਮੁੰਡੇ ਕੁੜੀਆਂ ਨੂੰ, ਨੌਜਵਾਨ ਮੁੰਡੇ ਕੁੜੀਆਂ ਨੂੰ ਸਮਝਾਵੇ ਕੌਣ? ਘਰਦਿਆਂ ਨਾਲ ਕੋਈ ਗੱਲ ਸਾਂਝੀ ਨਹੀਂ ਕਰਦੇਗੇ। ਕਈ ਹੁਣ ਘਰ ਦੇ ਇਦਾਂ ਦੇ ਹੈਗੇ ਆ ਵੀ ਉਹ ਉੱਥੋਂ ਦਾ ਜਿਹੜਾ ਸਟ੍ਰੈਸ ਹੈ ਕਨੇਡਾ ਦਾ, ਉਹ ਨਹੀਂ ਸਮਝਦੇ। ਘਰਦਿਆਂ ਦਾ ਦਬਾਅ ਰਹਿੰਦਾ ਵੀ ਤੁਸੀਂ PR ਹੋਵੋ ਛੇਤੀ, ਤੁਹਾਡਾ ਰਿਸ਼ਤਾ ਕਰਨਾ ਹੈ ਜਾਂ ਤੁਸੀਂ ਪੈਸੇ ਭੇਜੋ। ਬਹੁਤ ਸਾਰੀਆਂ ਗੱਲਾਂ ਹੈਗੀਆਂ ਜਿਨ੍ਹਾਂ ਦੇ ਕਾਰਨ ਸਟੂਡੈਂਟ ਆ ਵਿਚਾਰੇ ਪਿਸਦੇ ਰਹਿੰਦੇ ਆ। ਇਹ ਸੱਚਾਈ ਹੈ, ਕੌੜਾ ਸੱਚ ਹੈ, ਕੋਈ ਮੰਨੇ ਚਾਹੇ ਨਾ ਮੰਨੇ, ਇਹ ਬਿਲਕੁਲ ਸੱਚਾਈ ਹੈ। ਹੁਣ ਦੋ ਮੁੱਖ ਕਾਰਨ ਹੈ ਜਿਹਦੇ ਕਰਕੇ ਮੁੰਡੇ ਕੁੜੀਆਂ ਦਾ ਨੁਕਸਾਨ ਹੋ ਰਿਹਾ, ਜਿਵੇਂ ਕੋਈ ਸੁਸਾਈਡ ਕਰ ਗਿਆ ਜਾਂ ਦਿਲ ਦਾ ਦੌਰਾ ਪੈ ਗਿਆ। ਇੱਕ ਤਾਂ ਸਟ੍ਰੈਸ ਸਭ ਨਾਲੋਂ ਵੱਡਾ ਕਾਰਨ ਹੈ ਸਟ੍ਰੈਸ, ਤੇ ਦੂਜਾ ਹੈਗਾ ਨਸ਼ਾ। ਹੁਣ ਦੂਜਾ ਕਾਰਨ ਵੀ ਪਹਿਲੇ ਕਾਰਨ ਦੇ ਨਾਲ ਜੁੜਿਆ ਵਾ। ਹੁਣ ਪੰਜਾਬੀ ਮੁੰਡੇ ਕੁੜੀਆਂ ਨੂੰ ਸਟ੍ਰੈਸ ਹੀ ਇੰਨਾ, ਵਿਚਾਰੇ ਭੁੱਖੇ ਰਹਿੰਦੇ ਆ, ਠੀਕ ਹੈ ਨਾ, ਉਹਨਾਂ ਨੂੰ ਕੋਈ ਸਿਹਤ ਦਾ ਖਿਆਲ ਆ, ਬਸ ਇੱਕੋ ਹੀ ਉਹਨਾਂ ਦੇ ਦਿਮਾਗ 'ਚ ਇਹ ਚੱਲਦਾ ਵੀ PR ਹੋ ਜੇ। PR ਕੋਈ ਐਡੀ ਵੀ ਜ਼ਰੂਰੀ ਨਹੀਂ ਹੈਗੀ। ਜੇ ਤੁਸੀਂ PR ਨਹੀਂ ਵੀ ਹੁੰਦੇ ਤਾਂ ਤੁਸੀਂ ਯਾਰ ਆਪਦੀ ਜ਼ਿੰਦਗੀ ਬਾਰੇ ਤਾਂ ਸੋਚੋ, ਆਪਦੇ ਘਰਦਿਆਂ ਨੂੰ ਕੌਨਫੀਡੈਂਸ 'ਚ ਲਓ, ਘਰਦਿਆਂ ਨੂੰ ਉੱਥੋਂ ਦੀ ਸਥਿਤੀ ਸਮਝਾਓ ਵੀ ਉੱਥੇ ਤੁਹਾਡਾ ਫਿਊਚਰ ਬਣ ਸਕਦਾ ਕਿ ਨਹੀਂ ਬਣ ਸਕਦਾ। ਜੇ ਹੁਣ ਦੇ ਹਾਲਾਤ ਇਹ ਇਜਾਜ਼ਤ ਨਹੀਂ ਦਿੰਦੇ ਤਾਂ ਚੁੱਪ ਕਰਕੇ ਆਪਦਾ ਜੁੱਲੀ ਬਿਸਤਰਾ ਚੱਕੋ ਤੇ ਵਾਪਸ ਆ ਜਾਓ। ਤੁਹਾਨੂੰ ਇਹ ਤਾਂ ਪਤਾ ਲੱਗ ਗਿਆ ਵੀ ਪੈਸੇ ਕਮਾਉਣੇ ਕਿਵੇਂ ਆ, ਕੰਮ ਕਿਵੇਂ ਕਰਨਾ, ਤਾਂ ਤੁਸੀਂ ਪੰਜਾਬ ਦੇ ਵਿੱਚ ਵੀ ਕਾਮਯਾਬ ਹੋ ਸਕਦੇ ਆ। ਹੁਣ ਜੇ ਆਪਾਂ ਗੱਲ ਕਰੀਏ ਬਾਹਰਲੇ ਸਟੇਟਾਂ ਦੇ ਲੋਕ ਇਕੱਲੇ ਪੀਪੇ ਲੈ ਕੇ, ਖਾਲੀ ਪੀਪੇ ਲੈ ਕੇ ਆਏ ਸੀ ਤੇ ਇੱਥੇ ਵੱਡੀਆਂ ਵੱਡੀਆਂ ਕੋਠੀਆਂ ਪਾ ਲਈਆਂ, ਵਧੀਆ ਉਹਨਾਂ ਨੇ ਬਿਜ਼ਨਸ ਕਰ ਲਏ। ਫਿਰ ਆਪਾਂ ਨੂੰ ਕੀ ਹੋਇਆ ਕੰਮ ਕਰਨ ਨੂੰ, ਆਪਾਂ ਕਿਉਂ ਨਹੀਂ ਕਾਮਯਾਬ ਹੁੰਦੇ? ਇਹ ਗੱਲ ਜਿੰਨੀ ਛੇਤੀ ਆਪਾਂ ਸਮਝ ਲਾਂਗੇ, ਓਨੀ ਛੇਤੀ ਹੀ ਚੰਗੇ ਰਵਾਂਗੇ। ਮੇਰੀ ਮਾਪਿਆਂ ਨੂੰ ਵੀ ਇਹੀ ਅਪੀਲ ਹੈ ਵੀ ਇਹ ਗੱਲਾਂ ਆਪਦੇ ਜਵਾਕਾਂ ਨੂੰ ਸ਼ੁਰੂ ਤੋਂ ਹੀ ਸਮਝਾਉਣ ਦੀ ਕੋਸ਼ਿਸ਼ ਕਰੋ ਵੀ ਬਥੇਰੇ ਮੌਕੇ ਇੰਡੀਆ ਦੇ ਵਿੱਚ ਵੀ ਹੈਗੇ ਆ, ਜਿਨ੍ਹਾਂ ਮੌਕਿਆਂ ਨੂੰ ਗਵਾਇਆ ਨਾ ਜਾਵੇ, ਟਰਾਈ ਕਰੋ ਤੁਸੀਂ। ਇਕੱਲਾ ਕਨੇਡਾ ਨਹੀਂ ਹੈਗਾ ਵੀ ਆਪਾਂ PR card ਜੇਬ 'ਚ ਪਾ ਲਿਆ ਵੀ ਆਪਾਂ ਕਿੱਡੇ ਕੁ ਵੱਡੇ ਬੰਦੇ ਬਣ ਗਏ। PR ਹੋਣ ਤੋਂ ਬਾਅਦ ਵੀ ਬਹੁਤ ਵੱਡੇ ਚੈਲੰਜਸ ਹੈਗੇ ਆ, ਬਹੁਤ ਵੱਡੀਆਂ ਗੱਲਾਂ ਹੈਗੀਆਂ ਜਿਨ੍ਹਾਂ ਦੇ ਬਾਰੇ ਸੋਚਣ ਦੀ ਲੋੜ ਹੈ। ਤਾਂ ਮੈਂ ਗੱਲ ਕਰ ਰਿਹਾ ਸੀ ਦੋ ਮੁੱਖ ਕਾਰਨ ਹੈ, ਸਟ੍ਰੈਸ ਤੇ ਨਸ਼ਾ, ਜਿਹਦੇ ਕਰਕੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਉਹ ਗਲਤ ਪਾਸੇ ਤੁਰ ਪੈਂਦੇ ਆ ਤੇ ਅਖੀਰੀ ਉਹਦੀ ਜਿਹੜੀ ਸਜ਼ਾ ਆਪ ਵੀ ਭੁਗਤਦੇ ਆ ਤੇ ਉਹਨਾਂ ਦੇ ਮਾਂ-ਪਿਓ ਵੀ ਭੁਗਤਦੇ ਆ, ਘਰ ਵਾਲੇ ਵੀ ਭੁਗਤਦੇ ਆ। ਹੁਣ ਇੱਕ ਹੋਰ ਖਬਰ ਚੱਲ ਰਹੀ ਸੀਗੀ ਕਿ 30,000 ਬੰਦਿਆਂ ਨੂੰ ਕਨੇਡਾ ਡਿਪੋਰਟ ਕਰਨ ਲੱਗਿਆ ਗਾ ਤੇ ਮੈਨੂੰ ਹੈਰਾਨੀ ਹੁੰਦੀ ਆ ਵੀ ਬੰਦੇ ਆਪਣੇ ਖਾਸ ਕਰਕੇ ਪੰਜਾਬ ਦੇ ਇਹ ਗੱਲ ਮੰਨਣ ਨੂੰ ਤਿਆਰ ਨਹੀਂ। ਇਹ ਕਹਿ ਰਹੇ ਸੀ ਵੀ ਇਹ ਖਬਰ ਝੂਠੀ ਹੈ। ਇਹ ਖਬਰ ਬਿਲਕੁਲ ਸੱਚੀ ਹੈ। ਜੇ ਤੁਸੀਂ ਇਹ ਖਬਰ ਨੂੰ ਪੜ੍ਹਨਾ ਤਾਂ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਚਲੇ ਜਾਓ, ਉੱਥੇ ਖਬਰ ਦਾ ਲਿੰਕ ਪਿਆ, ਉੱਥੋਂ ਤੁਸੀਂ ਪੜ੍ਹ ਸਕਦੇ ਆ। ਹੁਣ ਕਨੇਡਾ ਸਰਕਾਰ ਨੇ, ਇਹ ਕੋਈ ਹੁਣ ਦਾ ਗੱਲ ਨਹੀਂ ਹੈਗੀ ਵੀ 30,000 ਬੰਦੇ ਨੂੰ ਕਨੇਡਾ ਡਿਪੋਰਟ ਕਰਨ ਲੱਗਿਆ। ਇਹ ਪ੍ਰੋਸੈਸ ਨੂੰ ਚੱਲਦੇ ਨੂੰ ਲਗਭਗ 7-8 ਮਹੀਨੇ ਹੋ ਗਏ। 7-8 ਮਹੀਨਿਆਂ ਤੋਂ 30,000 ਬੰਦਾ ਜਿਹੜੀ ਕਨੇਡਾ ਸਰਕਾਰ ਲੱਭ ਰਹੀ ਹੈ। CBSA Canada ਨੇ 30,000 ਬੰਦਿਆਂ ਦੇ ਖਿਲਾਫ ਡਿਪੋਰਟੇਸ਼ਨ ਵਾਰੰਟ ਆਲਰੇਡੀ ਜਾਰੀ ਕਰ ਦਿੱਤਾ ਹੈਗਾ। ਹੁਣ ਇਹ ਕਿਹੜੇ ਬੰਦੇ ਹੈਗੇ ਜਿਨ੍ਹਾਂ ਦੇ ਖਿਲਾਫ ਵਾਰੰਟ ਜਾਰੀ ਹੋਇਆ? ਜਦੋਂ ਇਹ ਬੰਦੇ ਅੜਿੱਕੇ ਆ ਗਏ ਸਰਕਾਰ ਦੇ, ਨਾਲ ਦੀ ਨਾਲ ਹੀ ਡਿਪੋਰਟ ਹੋਣਗੇ। ਉਹ ਤਿੰਨ ਕੈਟਾਗਰੀਆਂ ਦੇ ਬੰਦੇ ਹੈਗੇ ਆ। ਪਹਿਲੀ ਕੈਟਾਗਰੀ ਹੈਗੀ ਆ ਜਿਨ੍ਹਾਂ ਦੇ ਅਸਾਈਲਮ ਕੇਸ ਆ ਜਿਹੜੇ ਉਹ ਖਾਰਜ ਹੋ ਚੁੱਕੇ ਆ ਕਨੇਡਾ ਦੇ ਵਿੱਚ। ਦੂਜੀ ਕੈਟਾਗਰੀ ਹੈਗੀ ਆ ਜਿਹੜੇ ਬੰਦਿਆਂ ਦਾ ਵੀਜ਼ਾ ਖਤਮ ਹੋ ਗਿਆ, ਹੁਣ ਓਵਰਸਟੇ ਤੇ ਕਨੇਡਾ ਦੇ ਵਿੱਚ ਰਹਿ ਰਹੇ ਆ, ਲੁਕੇ ਵੇ ਆ। ਤੇ ਤੀਜੇ ਉਹ ਲੋਕ ਹੈ ਜਿਹੜੇ ਬੰਦੇ ਗਲਤ ਡਾਕੂਮੈਂਟਾਂ ਤੇ ਕਨੇਡਾ ਆ ਗਏ ਤੇ ਕ੍ਰਿਮੀਨਲ ਗਤੀਵਿਧੀਆਂ ਨਾਲ ਉਹ ਸੰਬੰਧ ਰੱਖਦੇ ਸੀ, ਉਹਨਾਂ ਬੰਦਿਆਂ ਦੇ ਖਿਲਾਫ ਵੀ ਡਿਪੋਰਟੇਸ਼ਨ ਵਾਰੰਟ ਜਾਰੀ ਹੋ ਚੁੱਕੇ ਆ। ਤੇ ਜਦੋਂ ਵੀ ਇਹ CBSA raid ਮਾਰ ਰਹੀ ਹੈ, ਜਦੋਂ ਵੀ ਕਿਤੇ ਬੰਦੇ ਇਹ ਸਰਕਾਰ ਨੂੰ ਮਿਲ ਗਏ ਤਾਂ ਡਿਪੋਰਟੇਸ਼ਨ ਦੀ ਕਾਰਵਾਈ ਸਰਕਾਰ ਨੇ ਸ਼ੁਰੂ ਕਰ ਦੇਣੀ ਹੈ। ਇੱਕ ਜਿਹੜਾ ਸਟੈਂਡਰਡ ਡਿਪੋਰਟੇਸ਼ਨ ਜਿਹੜਾ ਖਰਚ ਹੈ ਉਹ 3800 ਕੈਨੇਡੀਅਨ ਡਾਲਰ ਸਰਕਾਰ ਖਰਚ ਕਰੂਗੀ। ਸਰਕਾਰ ਨੇ ਇਹ ਵੀ ਪਲੈਨਿੰਗ ਕੀਤੀ ਹੋਈ ਹੈ, ਜੇ ਕਿਸੇ ਬੰਦੇ ਨੂੰ ਡਿਪੋਰਟ ਕਰਨਾ ਹੈ, ਕੋਈ ਕ੍ਰਿਮੀਨਲ ਐਕਟੀਵਿਟੀ ਦਾ ਬੰਦਾ ਹੈਗਾ ਜਿਹੜਾ ਦੂਜੇ ਇੰਡੀਆ ਦੀ ਜਾਂ ਕਿਸੇ ਹੋਰ country ਦੀ ਸਰਕਾਰ ਨੂੰ ਸਪੁਰਦ ਕਰਨਾ ਹੈ, ਵਿਦ ਸਿਕਿਉਰਿਟੀ ਉਹਨੂੰ ਡਿਪੋਰਟ ਹੋਣਾ ਹੈ, ਉਹਦੇ ਤੇ ਲਗਭਗ $12,800 ਖਰਚ ਹੋਣਾ। ਤੇ ਇਹ ਜਿਹੜਾ ਖਰਚ ਕੀਤਾ ਜਾਊਗਾ, ਜੇ ਦੁਬਾਰਾ ਬੰਦੇ ਨੇ ਕਨੇਡਾ ਆਉਣਾ, ਦੁਬਾਰਾ ਕੋਈ ਐਪਲੀਕੇਸ਼ਨ ਲਾਉਣੀ ਆ, ਤਾਂ ਉਹਨੂੰ ਇਹ ਰੀਪੇ ਕਰਨਾ ਪਊਗਾ। ਭਾਵ ਜਿੰਨਾ ਖਰਚਾ ਕਨੇਡਾ ਸਰਕਾਰ ਨੇ ਉਸ ਬੰਦੇ ਤੇ ਕੀਤਾ, ਉਹਨੂੰ ਰੀਪੇ ਕਰਨਾ ਪਊਗਾ। ਹੁਣ ਤੁਸੀਂ ਦੇਖੋ ਵੀ ਸਾਲ 2024 ਦੇ ਵਿੱਚ 20,000 ਬੰਦਿਆਂ ਨੇ ਅਸਾਈਲਮ ਅਪਲਾਈ ਕੀਤੀ ਕਨੇਡਾ ਦੇ ਵਿੱਚੋਂ, ਜਿਹਦੇ ਵਿੱਚ ਬਹੁਤ ਸਾਰੇ ਸਟੂਡੈਂਟ ਸੀਗੇ ਜਿਨ੍ਹਾਂ ਦੇ ਵਰਕ ਪਰਮਿਟ ਖਤਮ ਹੋ ਗਏ ਸੀਗੇ। ਤੇ ਇਹ 20,000 ਐਪਲੀਕੇਸ਼ਨ ਦੇ ਵਿੱਚੋਂ 98% ਜਿਹੜੀਆਂ ਹੈਗੀਆਂ ਐਪਲੀਕੇਸ਼ਨਾਂ ਅਸਾਈਲਮ ਦੀਆਂ ਖਾਰਜ ਕਰਤੀਆਂ ਸਰਕਾਰ ਨੇ, ਕਿਉਂਕਿ ਜਾਅਲੀ ਡਾਕੂਮੈਂਟਾਂ ਤੇ ਫਾਈਲ ਕੀਤੀਆਂ ਸੀ। ਹੁਣ 30,000 ਬੰਦੇ ਚੋਂ ਬਹੁਤ ਸਾਰੇ ਸਟੂਡੈਂਟ ਹੈ। ਸਟੂਡੈਂਟ ਕਿਉਂ ਆ? ਇਹਨਾਂ ਦੇ ਵਰਕ ਪਰਮਿਟ ਖਤਮ ਹੋ ਗਏ ਸੀ, ਵਰਕ ਪਰਮਿਟ ਮਿਲਿਆ ਨਹੀਂ, ਸਟੱਡੀ ਇਹਨਾਂ ਨੇ ਕੀਤੀ ਨਹੀਂ, ਸਟੱਡੀ ਛੱਡਤੀ, ਹੁਣ ਭੱਜੇ ਵੇ ਆ, ਕੋਈ ਕਿਤੇ ਰਹਿ ਰਿਹਾ, ਕੋਈ ਕਿਤੇ ਰਹਿ ਰਿਹਾ। ਪਰ ਇਹ ਅਟੱਲ ਸੱਚਾਈ ਹੈ ਵੀ ਜਿਸ ਦਿਨ ਸਰਕਾਰ ਦੇ ਅੜਿੱਕੇ ਆ ਗਏ ਇਹ ਬੰਦੇ, ਜਿਸ ਦਿਨ ਫੜੇ ਗਏ, ਇਹ ਡਿਪੋਰਟ ਹੋਣਗੇ, ਇਹ ਗੱਲ ਤੈਅ ਆ। ਕਿਉਂਕਿ ਡਿਪੋਰਟੇਸ਼ਨ ਵਾਰੰਟ ਨੂੰ ਜੇ ਤੁਸੀਂ ਚੈਲੰਜ ਕਰਨਾ, ਤੁਹਾਨੂੰ ਕੋਰਟ 'ਚ ਜਾਣਾ ਪਊ, ਤੁਹਾਨੂੰ ਲੀਗਲ ਸਰਵਿਸ ਲੈਣੀ ਪਊਗੀ। ਪਰ ਇਹ ਬੰਦੇ ਯਾਨੀ ਕਿ ਕੰਮ ਇਹ ਕਰ ਨਹੀਂ ਸਕਦੇ ਕਿ ਕੋਈ ਕੰਮ ਹੈ ਨਹੀਂ, ਲੁਕ ਛਿਪ ਕੇ ਜੇ ਕੰਮ ਕਰ ਵੀ ਰਹੇ ਸੀ ਤਾਂ ਕਿੰਨੇ ਕੁ ਪੈਸੇ ਕਮਾ ਲੈਣਗੇ? ਇਸ ਕਰਕੇ ਕਾਨੂੰਨੀ ਸਹਾਇਤਾ ਵੀ ਨਹੀਂ ਲੈ ਸਕਦੇ, ਕਿਉਂਕਿ ਵਕੀਲਾਂ ਦੀ ਫੀਸ ਕਨੇਡਾ ਦੇ ਵਿੱਚ ਬਹੁਤ ਜ਼ਿਆਦਾ ਹਾਈ ਹੈ। ਮੈਨੂੰ ਨਹੀਂ ਲੱਗਦਾ ਕੋਈ ਬੰਦਾ, ਕੋਈ ਟਾਵਾਂ ਹੋਊਗਾ ਜਿਹੜਾ ਕੋਈ ਕਾਨੂੰਨ ਦੀ ਸਹਾਇਤਾ ਲਊਗਾ ਤੇ ਇਹ ਡਿਪੋਰਟੇਸ਼ਨ ਦੇ ਖਿਲਾਫ ਜਿਹੜਾ ਕੋਈ ਅਪੀਲ ਦਲੀਲ ਕਰੂਗਾ। ਅਦਰਵਾਈਜ਼ ਤਾਂ ਇਹ ਬੰਦੇ ਡਿਪੋਰਟ ਹੋਣਗੇ, ਇਹ ਗੱਲ ਤੈਅ ਆ, ਬਿਲਕੁਲ ਇਹ ਸੱਚ ਹੈ, ਕੋਈ ਮੰਨੇ ਚਾਹੇ ਨਾ ਮੰਨੇ। ਤੇ ਇਸ ਵੀਡੀਓ ਦੇ ਮਾਧਿਅਮ ਰਾਹੀਂ ਮੇਰੀ ਇੱਕ ਹੀ ਅਪੀਲ ਹੈ ਵੀ ਭੱਜੋ ਨਾ, ਠੀਕ ਹੈ। ਜੇ ਤੁਹਾਡਾ ਕੋਈ PR ਨਹੀਂ ਬਣਦੀ, ਨਹੀਂ ਵਰਕ ਪਰਮਿਟ ਮਿਲਦਾ, ਤਾਂ ਘਰਦਿਆਂ ਨੂੰ ਕੌਨਫੀਡੈਂਸ 'ਚ ਲਓ, ਉਹਨਾਂ ਨੂੰ ਸੱਚੀ ਗੱਲ ਦੱਸੋ। ਕੋਈ ਕਨੇਡਾ ਨੂੰ ਸਵਰਗ ਨਾ ਸਮਝੋ ਵੀ ਜੇ ਕਨੇਡਾ ਅਸੀਂ ਛੱਡਤਾ ਤਾਂ ਪਤਾ ਨਹੀਂ ਕੀ ਹੋ ਜਾਊਗਾ। ਦੁਨੀਆ ਬਹੁਤ ਵੱਡੀ ਹੈਗੀ ਆ, ਕਿਤੇ ਵੀ ਤੁਸੀਂ ਕਾਮਯਾਬ ਹੋ ਸਕਦੇ ਆ ਜੇ ਤੁਹਾਡੇ 'ਚ ਜਜ਼ਬਾ ਹੈਗਾ ਕਾਮਯਾਬ ਹੋਣ ਦਾ। ਇਸ ਕਰਕੇ ਕਾਨੂੰਨੀ ਸਹਾਇਤਾ ਲਓ, ਜਿਹੜਾ ਗਲਤ ਰਾਹ ਅਖਤਿਆਰ ਨਾ ਕਰੋ। ਸਤਿ ਸ਼੍ਰੀ ਅਕਾਲ ਜੀ। ਬਾਕੀ ਮੇਰੀ ਬੇਨਤੀ ਇਹ ਆ ਕਿ ਸਪੋਰਟ ਕਰ ਦਿਆ ਕਰੋ। ਜੇ ਤੁਹਾਨੂੰ ਲੱਗਦਾ ਹੈ ਵੀ ਕੋਈ ਮੇਰੇ ਮਾਧਿਅਮ ਰਾਹੀਂ ਕੋਈ ਚੰਗੀ ਗੱਲ ਲੋਕਾਂ ਤੱਕ, ਪੰਜਾਬੀਆਂ ਤੱਕ, ਪੰਜਾਬ ਨੂੰ ਪ੍ਰਮੋਟ ਕਰਨ ਲਈ ਕੋਈ ਚੰਗਾ ਮੈਸੇਜ ਮੈਂ ਦੇ ਰਿਹਾ, ਤਾਂ ਤੁਸੀਂ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਸਬਸਕ੍ਰਾਈਬ ਕਰ ਲਿਆ ਕਰੋ, ਲਾਈਕ ਕਰ ਦਿਆ ਕਰੋ ਵੀਡੀਓ ਤੇ। ਅੱਗੇ ਜੇ ਕੋਈ ਇਸ ਵੀਡੀਓ ਨਾਲ ਜਿਹਨੂੰ ਕੋਈ ਫਾਇਦਾ ਹੋ ਸਕਦਾ ਤੇ ਉਹਦੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ।